ਨਮਸਕਾਰ ਦੋਸਤੋ, ਲਹਿਰ ਇੰਡੀਆ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਸੂਬੇ ਦੇ ਨੌਜਵਾਨਾਂ ਨੂੰ ਵੱਡਾ ਤੋਹਫ਼ਾ ਦਿੱਤਾ। ਮਿਸ਼ਨ ਰੋਜ਼ਗਾਰ ਤਹਿਤ ਮੁੱਖ ਮੰਤਰੀ ਮਾਨ ਨੇ ਅੱਜ ਚੰਡੀਗੜ੍ਹ ਦੇ ਟੈਗੋਰ ਥੀਏਟਰ ਵਿਖੇ ਨਿਯੁਕਤੀ ਪੱਤਰ ਵੰਡੇ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਲਗਭਗ 450 ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ। ਇਸ ਮੌਕੇ ਨੂੰ ਸੰਬੋਧਿਤ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ। ਇਸ ਮੁਕਾਮ ਤੱਕ ਪਹੁੰਚਣ ਲਈ ਤੁਸੀਂ ਬਹੁਤ ਹੀ ਕੁਰਬਾਨੀਆਂ ਦਿੱਤੀਆਂ ਹਨ। ਜੇਕਰ ਨੌਜਵਾਨਾਂ ਨੂੰ ਇੱਥੇ ਰੋਜ਼ਗਾਰ ਮਿਲਦਾ ਤਾਂ ਉਹ ਬਾਹਰ ਜਾਣ ਬਾਰੇ ਸੋਚ ਵੀ ਨਹੀਂ ਸਕਦੇ। ਉਹਨਾਂ ਨੇ ਕਿਹਾ ਕਿ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਰਾਜਗੁਰੂ, ਸੁਖਦੇਵ ਸਮੇਤ ਕਈ ਸ਼ਹੀਦਾਂ ਨੇ ਅੰਗਰੇਜ਼ਾਂ ਨੂੰ ਇੱਥੇ ਭਜਾਉਣ ਲਈ ਆਪਣੀ ਜਾਨ ਕੁਰਬਾਨ ਕੀਤੀਆਂ, ਪਰ ਹੁਣ ਅਸੀਂ ਅੰਗਰੇਜ਼ਾਂ ਲਈ ਕੰਮ ਕਰਨ ਲਈ ਵਾਪਸ ਜਾ ਰਹੇ ਹਨ। ਇਸ ਦੇ ਨਾਲ ਹੀ CM ਨੇ ਕਿਹਾ ਕਿ ਨੌਜਵਾਨ 37 ਸਾਲ ਦੀ ਉਮਰ ਵਿੱਚ ਸਰਕਾਰੀ ਨੌਕਰੀਆਂ ਦੀ ਦੌੜ ਤੋਂ ਬਾਹਰ ਹੋ ਜਾਂਦੇ ਹਨ ਅਤੇ ਨੇਤਾਵਾਂ ਲਈ ਕੋਈ ਵੀ ਸੇਵਾਵਾਂ ਉਮਰ ਨਹੀਂ ਹੁੰਦੀ। ਆਗੂਆਂ ਨੂੰ 60 ਸਾਲ ਦੀ ਉਮਰ ਵਿੱਚ ਹੀ ਟਿਕਟਾਂ ਮਿਲਦੀਆਂ ਹਨ। CM ਮਾਨ ਨੇ ਕਿਹਾ ਕਿ ਪੰਜਾਬ ਵਿੱਚ 54,000 ਤੋਂ ਵੱਧ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਹਨ, ਤਾਂ ਜੋ ਕੋਈ ਵੀ ਸਾਡੇ ਰੋਜ਼ਗਾਰ ਨੂੰ ਚੁਣੌਤੀ ਨਾ ਦੇ ਸਕੇ ਤੇ ਕੰਮ ਸਥਾਈ ਤੌਰ ਤੇ ਕੀਤਾ ਜਾ ਰਿਹਾ ਹੈ।
ਸਰ, ਮੇਰਾ ਨਾਮ ਡਾਕਟਰ ਜਸਵਿੰਦਰ ਹੈ। ਮੈਂ ਪਟਿਆਲਾ ਤੋਂ ਹਾਂ ਸਰ। ਮੇਰਾ ਹੋਮ ਟਾਊਨ ਵੀ ਪਟਿਆਲਾ ਹੈ, ਮੇਰੀ ਮੈਰਿਜ ਵੀ ਪਟਿਆਲਾ 'ਚ ਹੋਈ। ਐਕਚੁਅਲੀ 9 ਸਾਲ ਸਰ ਮੈਂ ਹਿਮਾਚਲ ਪ੍ਰਦੇਸ਼ ਜੌਬ ਕੀਤੀ, ਅਦਰ ਸਟੇਟ 'ਚ, ਪਰ ਆਪਣੀ ਧੀ ਨੂੰ ਔਰ ਪੰਜਾਬ ਦੀ ਧੀ ਨੂੰ ਵਾਪਸ ਲਿਆਉਣ ਵਿੱਚ ਇਸ ਸਰਕਾਰ ਨੇ ਮੇਰਾ ਸਾਥ ਦਿੱਤਾ ਹੈ। ਤੇ ਸਰ, ਜੋ ਇਸ ਸਰਕਾਰ ਨੇ ਕੀਤਾ, ਉਹ ਸ਼ਾਇਦ ਕਿਸੇ ਨੇ ਨਾ ਕੀਤਾ ਹੋਵੇ।
ਕਿਹੜੀ ਕਿਹੜੀ ਅਪਾਇੰਟਮੈਂਟ ਹੋਈ ਹੈ?
Sir, Assistant Professor in Medical College.
ਅੱਛਾ।
ਔਰ ਸਰ, ਅੱਜ ਮੇਰਾ ਬਰਥਡੇ ਵੀ ਹੈ and I am very happy ਕਿ ਮੈਨੂੰ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ।
Happy birthday.
ਤੇ ਸਰ, ਸਾਨੂੰ ਇਹ ਵੀ ਸੁਣਨ ਚ ਆਇਆ ਸੀ ਤੁਹਾਡੀ ਸਿਹਤ ਠੀਕ ਨਹੀਂ ਹੈ, ਅਸੀਂ
ਉਹ ਤਾਂ ਵਿਰੋਧੀ ਕਹਿੰਦੇ ਨੇ, ਮੈਂ ਬਿਲਕੁਲ ਉਹ ਨਾ ਪੜ੍ਹਿਆ ਕਰੋ, ਉਹ ਤਾਂ ਕਹਿੰਦੇ ਮਰ ਗਿਆ, ਜੇ 2 ਦਿਨ ਨਾ ਨਿਕਲਾਂ ਉਹ ਕਹਿੰਦੇ ਮਰ ਗਿਆ ਤਾਂ।
ਅੱਛਾ ਸਰ, ਫਿਰ ਠੀਕ ਹੈ ਸਰ। Okay sir.
ਕਿਉਂਕਿ ਮੈਂ ਮਰ ਕੇ ਹੀ ਉਹਨਾਂ ਦੇ ਮੂਹਰੋਂ ਨਿਕਲ ਸਕਦਾ, ਹੋਰ ਤਾਂ ਕੋਈ ਤਰੀਕਾ ਨਹੀਂ ਉਹਨਾਂ ਕੋਲ।
ਓਕੇ ਸਰ, ਜਦ ਤੱਕ ਸਰ, ਜਦ ਤੱਕ ਸਾਰੇ ਲੋਕਾਂ ਦੀਆਂ ਦੁਆਵਾਂ ਤੁਹਾਡੇ ਨਾਲ ਹਾਂਜੀ ਸਰ।
ਉਹਨਾਂ ਦੀ ਨਾ ਗੱਲ ਸੁਣਿਆ ਕਰੋ। ਤੁਸੀਂ ਤਾਂ ਡਾਕਟਰ ਹੋ। ਜੇ ਸਿਹਤ ਠੀਕ ਨਹੀਂ ਫਿਰ ਐਂ ਕਿਵੇਂ ਫਿਰਦਾ ਮੈਂ? ਭੱਜ ਕੇ ਮੈਂ ਉੱਧਰੋਂ ਆਇਆ, ਭੱਜ ਕੇ ਸਟੇਜ ਤੇ ਚੜ੍ਹਿਆ।
ਨਹੀਂ ਨਹੀਂ ਸਰ, ਅਸੀਂ ਤਾਂ ਦੁਆ ਵੀ ਕਰਦੇ ਆ ਕਿ ਤੁਸੀਂ ਹਮੇਸ਼ਾ ਤੰਦਰੁਸਤ ਰਹੋ।
ਨਹੀਂ ਨਹੀਂ, ਪਰਮਾਤਮਾ ਦੇ ਹੱਥ ਆ ਸਾਰਾ ਕੁਝ।
ਹਾਂਜੀ।
ਪਰ ਉਹ ਨਾ ਵਿਚਾਰੇ ਕੀ ਕਰਨ ਫਿਰ, ਉਹਨਾਂ ਕੋਲੇ ਹੋਰ ਕੋਈ ਕੰਮ
ਅਸੀਂ ਸਰ ਵਿਸ਼ਵਾਸ ਵੀ ਨਹੀਂ ਕਰਦੇ ਉਹਨਾਂ ਤੇ।
ਬਸ।
Thank you sir.
Good luck.
Gurmeet ਆ, ਮੈਂ ਦੋਰਾਹੇ ਤੋਂ ਆ, ਸਾਨੂੰ ਡਿਸਟ੍ਰਿਕਟ ਲੁਧਿਆਣਾ ਪੈਂਦਾ ਹੈ। ਸਰ, ਮੈਂ ਬਹੁਤ ਧੰਨਵਾਦੀ ਹਾਂ ਤੁਹਾਡੀ। ਪਹਿਲਾਂ ਤਾਂ ਅੱਜ ਤੱਕ, ਹੁਣ ਤੱਕ ਜਿੰਨੇ ਵੀ ਆਫਰ ਲੈਟਰ ਮਿਲਦੇ ਨੇ, ਹਾਂਜੀ ਸਰ, ਜਿੰਨੇ ਵੀ ਆਫਰ ਲੈਟਰ ਮਿਲਦੇ ਨੇ, ਆਪਾਂ ਪੂਰੇ ਇੰਡੀਆ ਦੀ ਗੱਲ ਕਰੀਏ, ਸਾਰਿਆਂ ਨੂੰ ਬਾਈ ਪੋਸਟ ਆਉਂਦੀ ਆ।
ਥੋੜੇ ਮਾਈਕ ਥੋੜੇ।
ਮਾਨ ਸਰਕਾਰ ਪੰਜਾਬ ਦੇ ਵਿੱਚ ਪਹਿਲੀ ਆ ਜਿਹੜੇ ਪ੍ਰੋਗਰਾਮ ਕਰਕੇ ਸਾਨੂੰ ਇੱਥੇ ਬੁਲਾਉਂਦੇ ਨੇ, ਸਾਨੂੰ ਮਾਣ ਮਹਿਸੂਸ ਕਰਦੇ ਨੇ ਵੀ ਅਸੀਂ ਕੁਝ ਹਾਸਿਲ ਕੀਤਾ ਹੈ ਅੱਜ। ਸਰ, ਇਸ ਦੌਰਾਨ, ਇਸ ਪ੍ਰੋਸੈਸ ਦੌਰਾਨ ਇੱਕ ਵੀ ਰਿਸ਼ਵਤ ਦੀ ਜ਼ਰੂਰਤ ਨਹੀਂ ਪਈ ਸਾਨੂੰ, ਤੇ ਨਾ ਹੀ ਸਰ ਅਸੀਂ ਕਿਸੇ ਦੀ ਸਿਫਾਰਿਸ਼ ਲਗਵਾਈ ਹੈ। ਸਰ, ਸਾਰਾ ਕੰਮ ਆਨਲਾਈਨ ਹੋਇਆ ਹੈ, ਸਾਰਾ ਪੇਪਰ ਹੋਇਆ, ਸਾਡਾ ਰਿਜ਼ਲਟ ਆਇਆ।
ਕਿਹੜੇ ਕਿਹੜੇ ਡਿਪਾਰਟਮੈਂਟ ਚ?
ਸਰ, ਮੈਂ ਨਿਆਂ ਡਿਪਾਰਟਮੈਂਟ ਦੇ ਵਿੱਚ ਹਾਂ, ਸਹਾਇਕ ਜ਼ਿਲ੍ਹਾ ਅਟਾਰਨੀ।
ਅੱਛਾ, ਅਸਿਸਟੈਂਟ।
ਹਾਂਜੀ, ਅਸਿਸਟੈਂਟ ਡਿਸਟ੍ਰਿਕਟ ਅਟਾਰਨੀ ਦੀ ਪੋਸਟ ਤੇ। ਹਾਂਜੀ ਸਰ, ਹਾਂਜੀ, ਹਾਂਜੀ, ਹਾਂਜੀ। ਸਰ, ਇਹਦੇ ਵਿੱਚ ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ। ਸਰ, ਪਹਿਲਾਂ ਘਰਦੇ ਕਹਿੰਦੇ ਸੀਗੇ ਵੀ ਤੂੰ ਬਾਹਰ ਚਲੀ ਜਾ, ਪਰ ਸਰ ਮੇਰੀ ਇਹ ਇੱਛਾ ਸੀ ਵੀ ਮੈਂ ਇੱਥੇ ਹੀ ਰਹਿ ਕੇ ਨੌਕਰੀ ਕਰਨੀ ਹੈ। ਸਰ, ਧੰਨਵਾਦ ਤੁਹਾਡਾ ਬਹੁਤ ਜ਼ਿਆਦਾ।
Good luck.
Thank you sir.
All the best.
ਬਹੁਤ ਬਹੁਤ ਵਧਾਈਆਂ। ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਹੋ। ਤੁਹਾਡਾ ਸਾਰਿਆਂ ਦਾ welcome, ਜੀ ਆਇਆਂ ਨੂੰ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 21 ਜੂਨ ਹੈ, ਬਹੁਤ ਵੱਡਾ ਦਿਨ ਹੈ ਔਰ ਜਿਓਗ੍ਰਾਫਿਕਲੀ ਵੀ, ਸਾਇੰਸ ਵੱਲੋਂ ਵੀ ਅੱਜ ਦਾ ਦਿਨ ਜਿਹੜਾ ਸਾਲ ਦਾ ਸਭ ਤੋਂ ਵੱਡਾ ਦਿਨ ਹੈ। ਅੱਜ ਦਾ ਦਿਨ ਜਿਹੜਾ ਸਾਲ ਦਾ ਸਭ ਤੋਂ ਵੱਡਾ ਦਿਨ ਹੈ, 21 ਜੂਨ। ਅੱਜ ਤੋਂ ਬਾਅਦ ਅੱਧਾ ਅੱਧਾ ਮਿੰਟ ਦਿਨ ਛੋਟੇ ਹੋਣ ਲੱਗ ਜਾਣਗੇ, 21 ਦਸੰਬਰ ਤੱਕ ਜਾਣਗੇ। 21 ਦਸੰਬਰ ਸਾਲ ਦਾ ਸਭ ਤੋਂ ਛੋਟਾ ਦਿਨ ਹੁੰਦਾ, ਫਿਰ ਵਧਣ ਲੱਗ ਜਾਂਦੇ ਨੇ। ਸੋ ਅੱਜ ਬਹੁਤ ਵੱਡਾ ਦਿਨ ਹੈ ਔਰ ਤੁਹਾਡੇ ਲਈ ਬਹੁਤ ਵੱਡਾ ਦਿਨ ਹੈ। ਸੋ ਇਸ ਕਰਕੇ ਜਿੱਥੋਂ ਜਿੱਥੋਂ ਵੀ ਤੁਸੀਂ ਆਏ ਹੋ, ਅਬੋਹਰ ਤੋਂ ਲੈ ਕੇ ਫਾਜ਼ਿਲਕਾ ਤੋਂ, ਪਠਾਨਕੋਟ ਤੋਂ, ਜਲੰਧਰ ਤੋਂ, ਅੰਮ੍ਰਿਤਸਰ ਤੋਂ, ਸੰਗਰੂਰ ਤੋਂ, ਜਿੱਥੇ ਜਿੱਥੋਂ ਵੀ ਤੁਸੀਂ ਪਹੁੰਚੇ ਹੋ ਇੱਥੇ, ਤੁਹਾਡਾ ਧੰਨਵਾਦ ਵੀ ਹੈ, ਜੀ ਆਇਆਂ ਨੂੰ ਵੀ ਹੈ। ਔਰ ਤੁਹਾਡੀ ਮਿਹਨਤ ਹੈ। ਉਹ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ, ਮੇਰੇ ਤਾਂ ਨਾਂ ਹੀ ਲੱਗੀ ਜਾਂਦਾ ਐਵੇਂ। ਪੜ੍ਹਾਈ ਤੁਸੀਂ ਕੀਤੀ ਹੈ, ਸਿਟਿੰਗ ਤੁਸੀਂ ਕੀਤੀ ਹੈ, ਸਵੇਰੇ 4 ਵਜੇ ਵੀ ਉੱਠੇ ਹੋਵੋਗੇ ਅਲਾਰਮ ਲਾ ਕੇ, ਰਾਤ ਨੂੰ 12-12 ਵਜੇ ਤੱਕ ਵੀ ਪੜ੍ਹੇ ਹੋਵੋਗੇ, ਕਬੀਲਦਾਰੀਆਂ ਵੀ ਨਾਲ ਨਾਲ ਨਿਭਾਉਂਦੇ ਰਹੇ ਹੋਵੋਗੇ, ਕਈ ਵਾਰੀ ਮਾਹੌਲ ਵੀ ਨਹੀਂ ਮਿਲਿਆ ਹੋਣਾ ਪੜ੍ਹਨ ਦਾ, ਕਈ ਵਾਰੀ ਗੁੱਸੇ ਗਿਲੇ ਵੀ ਹੋਏ ਹੋਣਗੇ, ਕਈ ਇਹੋ ਜਿਹੇ ਰਿਸ਼ਤੇਦਾਰ ਜਿਹੜੇ ਅੱਜ ਸਿੰਧੀ ਸਵੀਟਸ ਜਾਂ ਗੋਪਾਲ ਸਵੀਟਸ ਦੇ ਡੱਬੇ ਲੈ ਕੇ ਆਉਣਗੇ ਅੱਜ, ਜਿਹੜੇ ਐਂ ਕਹਿੰਦੇ ਰਹੇ ਨੇ ਇਹ ਨਹੀਂ ਕੁਝ ਕਰ ਸਕਦਾ, ਅੱਜ ਕਹਿਣਗੇ ਕਮਾਲ ਹੀ ਹੋ ਗਈ, ਕਮਾਲ ਹੀ ਹੋ ਗਈ, ਮੈਨੂੰ ਪਤਾ ਸੀ ਇਹ ਕਰੂ ਕੁਝ ਕਰੂ, ਉਹ ਆਉਣਗੇ ਅੱਜ। ਹੁੰਦੇ ਨੇ ਉਹ ਨੈਗੇਟਿਵਿਟੀ ਵਾਲੇ, ਲੱਤਾਂ ਖਿੱਚਣ ਵਾਲੇ, ਸਾਰੇ ਹਰ ਫੀਲਡ 'ਚ ਹੁੰਦੇ, ਹਰ ਫੀਲਡ 'ਚ, ਹਰ ਖੇਤਰ 'ਚ। ਸੋ ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ। ਮੈਂ ਫੇਰ ਕਹਿਣਾ, ਜਿਸ ਤਰ੍ਹਾਂ ਬਿਜਲੀ ਮੰਤਰੀ ਸਾਹਿਬ ਬੈਠੇ ਆ, ਮੇਰੇ ਤਰਨਜੀਤ ਸੋਹਣ ਜੀ ਮੇਰੇ ਮਿਨਿਸਟਰ ਸਾਹਿਬ ਬੈਠੇ ਆ, ਕਿ ਉਹਨਾਂ ਨੇ ਵੀ ਕਿਹਾ ਕਿ ਇਹ ਆਖਰੀ ਨੌਕਰੀ ਨਹੀਂ ਹੈਗੀ, ਆਹ ਆਖਰੀ ਸਮਝਣਾ ਵੀ ਨਹੀਂ, ਹੋਰ ਪੜ੍ਹੋ। ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ PCS ਦੇ ਵੀ ਨਿਕਲਣਗੇ ਕੱਲ੍ਹ ਨੂੰ, UPSC ਦੇ ਸੈਂਟਰ ਖੋਲ੍ਹ ਰਹੇ ਆ, IAS ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ IAS ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ, ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ। ਸੋ ਉਹ ਅਸੀਂ ਤੁਹਾਨੂੰ ਦੇਵਾਂਗੇ। ਸਰਕਾਰ ਦਾ ਕੰਮ ਰਨਵੇ ਹੁੰਦਾ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਰਨਵੇ ਜਹਾਜ਼ ਨੂੰ ਮੌਕਾ ਦਿੰਦਾ ਬਸ। ਅੱਗੇ ਜਹਾਜ਼ ਦੇ ਇੰਜਨਾਂ ਤੇ ਡਿਪੈਂਡ ਹੈ ਵੀ ਉਹ 35 ਮਿੰਟ ਬਾਅਦ ਦਿੱਲੀ ਉਤਰਦਾ ਜਾਂ 12 ਘੰਟਿਆਂ ਬਾਅਦ, 13 ਘੰਟਿਆਂ ਬਾਅਦ ਟੋਰਾਂਟੋ ਉਤਰਦਾ। ਇਹ ਤਾਂ ਰਨਵੇ ਉਹਦੇ ਇੰਜਨਾਂ ਤੇ ਡਿਪੈਂਡ ਹੈ।
ਰਨਵੇ ਨੇ ਸਿਰਫ ਮੌਕਾ ਦੇਣਾ, ਪਰ ਹਾਂ, ਇੱਕ ਵਾਰੀ ਰਨਵੇ ਤੋਂ ਉੱਪਰ ਉੱਠ ਕੇ ਜਹਾਜ਼ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਮੈਂ ਉਹ ਥੱਲੇ ਰਹਿ ਗਿਆ, ਲੈ ਮੈਂ ਤਾਂ ਬਹੁਤ ਉੱਚਾ ਹੋ ਗਿਆ। ਉਤਰਨਾ ਵੀ ਹੁੰਦਾ ਹੈ, ਉਹਦੇ ਵਾਸਤੇ ਵੀ ਰਨਵੇ ਚਾਹੀਦਾ ਹੁੰਦਾ ਹੈ, ਠੀਕ ਹੈ ਨਾ? ਸੋ ਜਿੱਥੇ ਵੀ ਜਾਓਗੇ, ਕੁਰਸੀਆਂ ਤੇ ਬੈਠੋਗੇ ਅੱਜ ਤੋਂ ਬਾਅਦ, ਆਪਣੇ ਪਿੰਡ ਨੂੰ, ਆਪਣੇ ਕਲਚਰ ਨੂੰ, ਆਪਣੀ ਬੋਲੀ ਨੂੰ, ਆਪਣੇ ਯਾਰਾਂ ਦੋਸਤਾਂ ਨੂੰ, ਆਪਣੇ ਰਿਸ਼ਤੇ, ਕਿਸੇ ਨੂੰ ਭੁੱਲਣਾ ਨਹੀਂ, ਆਪਣੇ ਕੋਚਿਸ ਨੂੰ, ਆਪਣੇ ਟੀਚਰਸ ਨੂੰ। ਇਹ ਨਹੀਂ ਕਹਿਣਾ ਕਿ ਮੈਂ ਤਾਂ ਹੁਣ ਮੇਰੇ ਕੋਲ ਤਾਂ ਆਹ ਪੈਨ ਆ ਗਿਆ, ਲੈ ਮੈਂ ਵੱਡਾ ਹੋ ਗਿਆ। ਜ਼ਿੰਦਗੀ ਜੋ ਮਰਜ਼ੀ ਬਣ ਜਾਓ ਤੁਸੀਂ, ਆਪਣੇ ਕੋਚਿਸ ਤੋਂ, ਆਪਣੇ ਮੈਂਟਰਸ ਤੋਂ, ਆਪਣੇ ਰੋਲ ਮਾਡਲ ਤੋਂ ਵੱਡੇ ਨਹੀਂ ਹੋ ਸਕਦੇ। ਉਹਨਾਂ ਨੂੰ ਇੱਜ਼ਤ ਦਿਓ, ਮਾਣ ਦਿਓ।